ਉਹ ਭੱਜ ਲੋ, ਫੜ ਲੋ। ਉਹ ਮੇਲੀ ਐ, ਉਹ ਦੇ ਦੇ, ਉਹ ਮੈਨੂੰ ਦੇ ਦੇ। ਉਹ ਮੇਲੀ ਐ, ਉਹ ਦੇ ਦੇ। ਇਧਰੋਂ ਦਾਦੀ ਜੀ thank you.
ਕਿ ਦਾਦੀ thank you.
Ready, thank you.
ਬੜੇ ਚਿਰਾਂ ਬਾਅਦ ਸਾਡੇ ਜਾਨੀ ਯਾਰ।
1 2 3 4। ਮੈਂ ਤਾਂ ਪਾ ਦੂੰ ਭਰਥੂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡੇ ਵੱਲੋਂ ਵੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫੇਰ ਤੋਂ ਆਪਣੇ ਚੈਨਲ Singh lifestyle New Zealand ਦੇ ਵਿੱਚ। ਅੱਛਾ ਜੀ, ਅੱਜ ਕਿਸ ਟੌਪਿਕ ਤੇ ਵੀਡੀਓ ਜੀ?
ਅੱਜ india ਤੋਂ ਕੀ ਕੀ ਸਮਾਨ ਆਇਆ ਸਾਡੇ ਲਈ, ਉਸ ਟੌਪਿਕ ਤੇ ਵੀਡੀਓ ਆ।
india ਤੋਂ ਸਿਮਰਨ ਨੇ ਜੋ ਵੀ ਖਜ਼ਾਨਾ ਮੰਗਾਇਆ।
ਮੈਂ ਜ਼ਿਆਦਾ ਨਹੀਂ ਮੰਗਵਾਇਆ, ਸਾਰਿਆਂ ਨੇ ਆਪਣਾ ਆਪਣੇ ਵੱਲੋਂ ਜੋ ਪਿਆਰ ਭੇਜਿਆ ਉਹ ਦੇਖਾਂਗੇ, ਔਰ ਗੁਰਫਤਿਹ ਲਈ ਕੀ ਕੀ ਆਇਆ ਉਹ ਦੇਖਾਂਗੇ।
ਹਾਂ, ਮੰਮੀ ਡੈਡੀ ਨੇ ਥੋੜਾ ਸਮਾਨ ਭੇਜਿਆ ਆ, ਮਨਜਿੰਦਰ ਦੇ ਮੰਮੀ ਡੈਡੀ ਨੇ ਸਮਾਨ ਭੇਜਿਆ ਆ ਤੇ ਸ਼ਾਲੂ ਨੇ ਭੇਜਿਆ ਆ।
ਹਾਂ, ਸ਼ਾਲੂ ਜੀ ਨੇ ਭੇਜਿਆ ਆ, ਮੇਰੀ ਨਾਨੀ ਨੇ ਭੇਜਿਆ ਆ।
ਹਾਂਜੀ, ਤੇ ਮੰਮੀ ਡੈਡੀ ਸਮਾਨ ਲੈ ਕੇ ਆਏ ਆ ਉਹ ਵੀ। ਸਿਮਰਨ ਕਹਿੰਦੀ ਕਿ ਇਹ ਵੀ ਯਾਦਾਂ ਆ ਮੰਮੀ ਉਹਨਾਂ ਜਦੋਂ,
ਹਾਂ, ਮੈਂ ਕਿਹਾ ਜਦੋਂ ਪਹਿਲੀ ਵਾਰ ਦੂਜੇ ਮੰਮੀ ਹੁਣ ਆਏ ਸੀ ਤਾਂ ਵੀ ਅਸੀਂ ਬਣਾਈ ਸੀ, ਤੇ ਹੁਣ ਪਹਿਲੀ ਵਾਰ ਇਹ ਆਏ ਆ, ਇੱਕ ਵਾਰੀ ਇਹਨਾਂ ਦਾ ਵੀ ਕਰ ਲਈਏ ਸ਼ੂਟ ਕੀ ਪਹਿਲੀ ਵਾਰ ਸਾਡੇ ਲਈ ਕੀ ਕੀ ਆਇਆ india ਤੋਂ।
ਹਾਂ ਸਪੈਸ਼ਲ ਚੀਜ਼ਾਂ ਮੰਗਾਈਆਂ ਕਈ, ਉਹ ਵੀ ਦਿਖਾਵਾਂਗੇ।
ਹਾਂ ਹਾਂ, ਕੁਝ ਚੀਜ਼ਾਂ ਅਸੀਂ ਮੰਗਵਾਈਆਂ ਉਹ ਵੀ ਦਿਖਾਵਾਂਗੇ।
ਕਰੀਏ ਸ਼ੁਰੂ ਫਿਰ, ਲਿਆਈਏ ਫਿਰ ਥੋੜਾ ਸਮਾਨ।
ਬਿਲਕੁਲ।
ਆ ਤਿੰਨ ਅਟੈਚੀ ਹੈ ਜੀ, ਤਿੰਨ ਅਟੈਚੀ ਭਰ ਭਰ ਕੇ ਆਏ ਨੇ। ਐਕਸਟਰਾ ਵੇਟ ਮੰਗਾਇਆ ਸੀ ਆਪਾਂ ਪੈਸੇ ਦੇ ਕੇ, ਕਿਉਂਕਿ ਸਮਾਨ ਵਾਧੂ ਸੀ, ਇਸ ਕਰਕੇ ਫਿਰ ਸਮਾਨ ਆਪਾਂ ਮੈਨੂੰ ਲੱਗਦਾ 74 ਕਿਲੋ 75 ਕਿਲੋ 74 ਕਿਲੋ ਮੰਗਾਇਆ ਨਾ।
ਸਭ ਤੋਂ ਪਹਿਲਾਂ ਗੁਰਫਤਿਹ ਦੇ ਸਮਾਨ ਲਿਖੇ,
ਹਾਂ, ਸਭ ਤੋਂ ਪਹਿਲਾਂ ਗੁਰਫਤਿਹ ਦਾ ਸਮਾਨ ਆ ਗਿਆ ਜੀ।
ਉਹ ਦੇਖੋ
ਇਹ ਕੀ ਆ? ਕੀ ਆ ਇਹ?
ਹੈ ਮੋਟੂ ਪਤਲੂ।
ਮੋਟੂ ਪਤਲੂ।
ਇਹਨੂੰ ਨਾ india ਵਾਲੇ ਕਾਰਟੂਨ ਦਿਖਾਏ ਸੀ ਮੈਂ ਦੋ ਕੁ ਵਾਰੀ, ਤੇ ਉਦੋਂ ਤੋਂ ਇਹਨੂੰ ਪਤਾ ਹੀ ਮੋਟੂ ਪਤਲੂ। ਫਿਰ ਮੰਮੀ ਨੂੰ ਕਹਿੰਦਾ ਮੇਰੇ ਲਈ ਮੋਟੂ ਪਤਲੂ ਲੈ ਕੇ ਆਈਓ।
ਸਿਮਰਨ ਦੀ ਨਾਨੀ ਨੇ ਭੇਜਿਆ ਇਹਦੇ ਗੁਰਫਤਿਹ ਦੇ ਤਾਂ ਅਸ਼ਵਿੰਦਰ ਗੁਰਫਤਿਹ ਲਈ
ਨਾਨੀ ਵੱਲੋਂ ਤੁਹਾਡੇ ਲਈ ਔਰ ਅਸ਼ਵਿੰਦਰ ਜੀ ਲਈ ਔਰ ਗੁਰਫਤਿਹ ਲਈ ਸੇਮ ਕੁੜਤਾ ਪਜਾਮਾ।
ਅੱਛਾ, ਕੁੜਤਾ ਪਜਾਮਾ, ਕੀ ਬਾਤ ਹੈ, ਕਲਰ ਵਧੀਆ।
ਦੋਨਾਂ ਦੇ ਸੇਮ ਸੇਮ ਆ।
ਨਾਨੀ ਜੀ ਨੇ ਭੇਜਿਆ, ਨਾਨੀ ਜੀ ਨੂੰ ਬਹੁਤ ਬਹੁਤ ਧੰਨਵਾਦ ਜੀ ਸਾਨੂੰ ਕੁੜਤਾ ਪਜਾਮਾ ਭੇਜਣ ਲਈ।
ਹਾਂ,
ਇਹ ਹੈਗੇ ਆ ਭੈਣ ਜੀ ਹੁਣਾਂ ਵੱਲੋਂ,
ਓਕੇ।
ਇਹ ਇਹਨਾਂ ਦੇ ਦਾਦੀ ਦਾਦੇ ਵੱਲੋਂ।
ਇਹ ਦਾਦੀ ਦਾਦੇ ਵੱਲੋਂ ਗੁਰਫਤਿਹ ਦੇ।
ਇਹ ਮੇਰੇ ਮੰਮੀ ਡੈਡੀ ਵੱਲੋਂ ਆ ਗਏ ਜੀ। ਇਹ ਜੈਕਟ ਕਿਹਦੀ ਹੈ?
ਗੁਰਫਤਿਹ ਦੀ ਜੈਕਟ ਦੇਖੋ,
ਹਾਏ ਹਾਏ ਹਾਏ, ਇਹ ਬੜੀਆਂ ਕਿਹੜੀ ਹੈ ਇਹ?
ਇਹ ਕੁੜਤੇ ਪਜਾਮੇ ਵਾਲੀ ਜੈਕਟ ਆ, ਬਲੈਕ ਕੁੜਤੇ ਪਜਾਮੇ ਦੇ ਨਾਲ ਭੇਜੀ ਹੋਈ ਉਹਨਾਂ ਨੇ।
ਚਮਕਦੀ ਚਮਕਦੀ ਹੈ, ਦਲੇਰ ਮਹਿੰਦੀ ਬਣਾਉਣਾ ਇਹ। ਤੇਰਾ ਮੋਟੂ ਪਤਲੀ ਹੈ, ਖੁਸ਼ੀ ਬੜਾ ਹੋਈ ਜਾਂਦਾ।
ਆ ਵੀ ਗੁਰਫਤਿਹ ਦੀ ਆ, ਆ ਵੀ ਗੁਰਫਤਿਹ ਦੀ ਆ।
ਆ ਵੀ ਗੁਰਫਤਿਹ ਦੇ ਮੰਮੀ ਹੋਣਾ ਵੱਲੋਂ,
ਓਕੇ,
ਆ ਵੀ ਮੰਮੀ ਹੋਣਾ ਵੱਲੋਂ।
ਅੱਛਾ,
ਦਾਦੀ ਦਾਦੂ ਨੇ ਭਰ ਕੇ ਪਿਆਰ ਭੇਜਿਆ ਹੋਇਆ ਗੁਰਫਤਿਹ ਨੂੰ।
ਦਾਦੂ ਦਾਦੀ ਨੇ ਨਾ ਪੂਰਾ ਇੱਕ ਮੈਨੂੰ ਲੱਗਦਾ ਟੈਚੀ ਇਹਦੇ ਗੁਰਫਤਿਹ ਲਈ ਭੇਜਿਆ। ਤੈਨੂੰ ਮੋਟੂ ਪਤਲੂ ਨਾਲ ਹੀ ਮਤਲਬ ਹੈ, ਤੇਰੇ ਉਧਰ ਕਮਰੇ ਦੇਖ ਲੈ ਕਿੰਨੇ ਆ।
ਹਾਂ ਹਾਂ, ਮੈਂ ਠੀਕ ਹੈ। ਕਹਿੰਦਾ ਕਿ ਤੂੰ ਵੀ ਪਾਰੀ ਕਰ ਲੈ ਇਹਨੂੰ ਭਾਈ, ਲੈ ਬਈ ਤੇਰਾ ਮੋਟੂ ਪਤਲੂ ਦਾ ਤੂੰ ਕਰ।
ਆ ਛੋਟੇ ਬੇਬੀ ਦੇ
ਮੇਰੇ ਵੱਲੋਂ ਆ। ਇਹ ਮੰਮੀ ਹੁਣੇ ਲੈ ਆਈ ਛੋਟੇ ਬੇਬੀ ਦੇ।
ਠੀਕ ਹੈ।
ਭੈਣ ਜੀ ਹੁਣਾਂ ਨੇ ਭੇਜਿਆ।
ਇਹ ਗੁਰਫਤਿਹ ਦੀਆਂ ਪਟਕੇ ਆ, ਗੁਰਫਤਿਹ ਦੇ ਪਟਕੇ
ਹਾਂ,
ਪਟਕੇ।
ਆਹ ਇੱਕ ਆ ਨਿਕਲਿਆ ਵਿੱਚ,
ਵਿਦ ਆਹ
ਅੱਛਾ, ਓ ਵਾਓ, Gurfateh ਇਹ ਕੀ ਆ?
ਆ ਦੇਖੋ।
ਕਿ ਦਾਦੀ thank you.
ਇਧਰੋਂ ਦਾਦੀ ਜੀ thank you.
Ready, thank you.
ਇਹ ਟਿਫਨ
Tiffin,
ਇਹ ਟਿਫਨ ਕਾਹਦੇ?
ਇਹ ਟਿਫਨ ਪੂਰਾ ਜਿੱਥੇ ਸਟੀਲ ਦਾ ਹੁੰਦਾ ਰੋਟੀ ਪਾਉਣ ਲਈ,
ਉਹਦੇ ਬਾਅਦ ਇਹਦਾ ਕੱਟ ਉਹ ਫਰਿੱਜ ਪਿਆ ਆ।
ਸਟੀਲ ਦਾ ਕੀ?
ਰੋਟੀ ਪਾਉਣ ਵਾਲਾ ਟਿਫਨ ਨਹੀਂ ਹੁੰਦਾ ਜਿੱਦਾਂ ਇੱਥੇ ਹੁੰਦੇ ਆ, ਕਿਤੇ ਲੈ ਕੇ ਜਾਣਾ ਹੋਵੇ।
ਇਹ ਕਦੇ ਲਈ ਮੰਗਾਇਆ? ਅੱਛਾ, ਬਹੁਤ ਵਧੀਆ।
ਤੇ ਈਜ਼ੀ ਸਾਰੀਆਂ ਚੀਜ਼ਾਂ ਈਜ਼ੀ ਉਹ ਹੋ ਜਾਂਦੀਆਂ, ਕੈਰੀ ਹੋ ਜਾਂਦੀਆਂ ਏਦਾਂ।
ਹਾਂ, ਇਹ ਵੱਡਾ ਟਿਫਨ ਜਿੱਦਾਂ ਆਪਣੇ desi ਟਿਫਨ
ਵੱਡਾ। ਹਾਂ,
desi ਟਿਫਨ, ਹਾਂ,
ਜਿਹੜੇ ਆਪਾਂ ਕੰਮ ਤੇ ਲੈ ਕੇ ਜਾਂਦੇ ਹੁੰਦੇ। ਇਹ ਤੂੰ ਮੰਗਾਇਆ ਸੀ?
ਕਿਉਂਕਿ ਮੈਨੂੰ ਅਸੀਂ ਕਿਤੇ ਨਾ ਕਿਤੇ ਜਾਂਦੇ ਹੁੰਦੇ ਆ ਤੇ ਮੈਨੂੰ ਨਿੱਕੇ ਨਿੱਕੇ ਟਿਫਨ ਚੱਕਣੇ ਪੈਂਦੇ, ਫਿਰ ਮੈਨੂੰ ਲੱਗਾ ਕਿ ਇਹ ਚੀਜ਼ ਬੜੀ ਵਧੀਆ ਆ ਇਸ ਕੰਮ ਲਈ।
ਕਿਆ ਬਾਤ ਹੈ।
ਚੱਕ ਲੋ, ਚੱਕ ਲੋ,
ਆ ਲਓ, ਆ ਕੁੱਕਰ।
ਆ ਲਓ ਜੀ ਕੁੱਕਰ, ਹਾਕਿੰਗ ਦਾ ਕੁੱਕਰ ਆ ਗਿਆ ਜੀ ਫੇਰ ਸਾਡਾ।
ਚੱਕ ਲੋ, ਚੱਕ
ਇਹ ਮਨਜਿੰਦਰ ਦੇ, ਇਹ ਮਨਜਿੰਦਰ ਦੇ ਆਏ ਜੀ।
ਆ ਮਨਜਿੰਦਰ ਦੇ ਕੱਪੜੇ ਆ,
ਮਨਜਿੰਦਰ ਨੂੰ ਭੇਜੇ ਆ ਉਹਦੇ ਮੰਮੀ ਡੈਡੀ ਨੇ। ਇਹ ਕੀ ਆ?
ਇਹਦੇ ਵਿੱਚ ਨਮਕਦਾਨੀ ਆ,
ਅੱਛਾ, ਕੜਾਈ ਆ ਇਹ।
ਇਹ ਰਹੀ ਕੜਾਈ ਸਾਡੀ, ਅਸੀਂ ਵੱਡੀ ਕੜਾਈ ਮੰਗਵਾਈ।
ਇਹ ਕੜਾਈ ਆ।
ਓਕੇ, ਸਟੀਲ ਦੀ ਹੈ ਨਾ?
ਉਹ ਪੁੱਤ ਰੁਕ ਜਾ, ਰੁਕ ਜਾ।
ਹਾਂ,
ਆ
ਚਲ ਵਧੀਆ।
ਸਟੀਲ ਦੀ ਕੜਾਈ
ਤਵਾ।
ਅੱਛਾ, ਇਹ ਤਵਾ।
ਵਿਦ ਲੂਣਦਾਨੀ, ਜੋ ਕਿ ਮੇਰੀ ਹਰ ਵਾਰੀ ਇਦਾਂ ਹੁੰਦੀ ਸੀ ਲੂਣਦਾਨੀ ਲੂਣਦਾਨੀ, ਆ ਗਈ ਫਾਈਨਲੀ।
ਰੁਕ ਜਾ, ਰੁਕ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਉਹਦੇ ਵਿੱਚ ਹੀ ਮੇਰਾ ਪਰਾਂਦਾ ਆ ਕੜਾਈ ਦੇ ਵਿੱਚ,
ਨਾਲੇ ਉਹ ਆਏ
ਨਾਲੇ ਬਿੰਦੀਆਂ।
ਪਰਾਂਦੇ ਹੋਰ ਮੰਗਾ ਲਏ?
ਹਾਂ, ਇੱਕ ਮੰਗਵਾਇਆ।
ਆ ਮੰਮਾ ਨੂੰ, ਆ ਮੰਮਾ ਨੂੰ ਦਿਓ ਪਹਿਲਾਂ
ਠੀਕ ਹੈ।
ਮੰਮਾ ਦੇ।
ਮੰਮਾ।
ਆ ਬਰਤਨ ਉੱਧਰ ਰੱਖਿਓ।
ਆ ਲੋ ਤਵਾ।
ਲੋ ਜੀ ਡੋਸਾ ਤਵਾ ਫਿਰ ਤੋਂ ਆ ਗਿਆ ਸਾਡਾ ਡੋਸਾ ਤਵਾ।
ਮਨਜਿੰਦਰ ਦੇ ਕੱਪੜੇ ਇਹ ਮਨਜਿੰਦਰ ਦੇ ਆ।
ਉਹ ਗੁਰਫਤਿਹ ਦੇ।
ਆਏ ਹਾਏ, ਇਹ ਮਨਜਿੰਦਰ ਦੀ ਜੈਕਟ ਆ।
ਇਹ ਆ ਪੁੱਠੀ ਕੀਤੀ ਆ, ਇਹ
ਹਾਂ,
ਮਨਜਿੰਦਰ ਨੇ ਜੈਕਟ ਵੀ ਮੰਗਾ ਲਈ ਹੈ।
ਪੁੱਠੀ ਕੀਤੀ ਗਈ ਆ।
ਸਾਡੇ ਮੈਨੂੰ ਲੱਗਦਾ ਸਾਡੇ ਨਾਲ ਵਧੀਆ ਕੱਪੜੇ ਤਾਂ ਮਨਜਿੰਦਰ ਨੇ ਮੰਗਾ ਲਏ।
ਆ ਰੁਕੋ ਪੁੱਤ, ਰੁਕੋ, ਮੰਮਾ ਨੂੰ।
ਆ ਵੀ ਮਨਜਿੰਦਰ ਦਾ ਆ, ਇੱਥੇ ਆ ਦੇ। ਆ ਵੀ ਮਨਜਿੰਦਰ ਦਾ ਆ,
ਆ ਵੀ ਟੀ-ਸ਼ਰਟ ਆ ਮਨਜਿੰਦਰ
ਆਹ ਟੀ-ਸ਼ਰਟ ਆ ਇੱਧਰ ਮਨਜਿੰਦਰ ਦੀਆਂ।
ਇਹ ਵੀ ਮਨਜਿੰਦਰ ਦਾ ਸਮਾਨ ਆ, ਇਹ ਆ ਵੀ ਮਨਜਿੰਦਰ ਦਾ
ਦੀਆਂ।
ਆਹ ਵੀ ਮਨਜਿੰਦਰ ਦਾ ਆ।
ਸਮਾਨ ਆ। ਇਹ ਤੁਹਾਡੀ ਪੱਗ ਇਹਦੇ ਨਾਲ ਦੀ ਮੈਚਿੰਗ
ਓ ਕੀ ਬਾਤ ਹੈ, thank you ਜੀ।
ਆ ਕੜਛੀ ਵਿੱਚੇ ਰਹਿ ਗਈ।
ਕੜਛੀਆਂ ਵੀ ਮੰਗਾ ਲਈਆਂ ਤੂੰ?
ਇੱਕ ਮੰਗਵਾਈ ਸੀ।
ਕੜਛੀਆਂ ਤਾਂ ਹੈਗੀਆਂ ਆ
ਆ ਵੀ ਪੱਗ ਸਿੰਦਰ
ਹਾਂ, ਇੱਕ ਹੈਗੀ ਆ ਸਾਡੇ ਕੋਲ।
ਤੇ ਹੋਰ ਚਲ
ਇਹਦਾ ਕਿਹੜਾ ਵੇਟ ਸੀਗਾ?
ਇਹ ਬਹੁਤ ਲੌਂਗ ਹੈ ਨਾ, ਇਹਦਾ ਹੱਥ ਨਹੀਂ ਚੱਲਦਾ।
ਠੀਕ ਆ, ਠੀਕ ਹੈ ਜੀ।
ਕੜਾ ਭੇਜਿਆ ਇਹਦੀ ਉਹਨੇ।
ਇਹ ਹਰਪ੍ਰੀਤ ਵੱਲੋਂ, ਮੇਰੀ ਭਾਬੀ ਵੱਲੋਂ ਮੇਰੇ ਲਈ ਬ੍ਰੈਸਲੇਟ।
ਅੱਛਾ, ਤੇਰੇ ਲਈ ਬ੍ਰੈਸਲੇਟ। ਹਾਂ ਹਾਂ, ਓਕੇ।
ਆ ਲੈ ਛੋਟੇ ਬੇਬੀ ਦੀ।
ਓਕੇ, ਮੰਮੀ ਹੁਣੇ ਛੋਟੇ ਬੇਬੀ ਲਈ ਲੈ ਕੇ ਆਏ ਹੋਏ ਆ, ਇਹ ਅਸੀਂ ਬਾਅਦ ਚ ਪਾ ਕੇ ਦਿਖਾਵਾਂਗੇ ਹੁਣ। ਲਓ ਜੀ, ਇੱਕ ਚਾਦਰ ਵੀ ਆ ਗਈ ਕਾਟਨ ਦੀ।
ਇਹ ਚਾਦਰਾਂ।
ਹਾਂਜੀ, ਇਹ ਚਾਦਰ ਪਹਿਲਾਂ ਲੈ ਲਈ ਸੀ ਕਾਟਨ ਦੀ, ਫਿਰ ਦੂਜੇ ਮੰਮੀ ਹੁਣੇ ਮੋਟੀਆਂ ਚਾਦਰਾਂ ਲੈ ਕੇ ਆਏ, ਇੱਕ ਗਰਮੀਆਂ ਵਾਲੀ, ਇੱਕ ਮੋਟੀਆਂ ਚਾਦਰਾਂ।
ਓਕੇ, ਇਹ ਖਾਲੀ ਹੋ ਗਿਆ ਜੀ, ਹੁਣ ਦੂਜਾ ਖੋਲੀਏ।
ਹਾਂਜੀ,
ਬਲੈਕ ਵਾਲਾ ਲਿਆਓ ਪਹਿਲਾਂ।
ਹਾਂਜੀ, ਬਲੈਕ ਵਾਲਾ ਲੈਣੀ ਜੀ।
ਆਹ ਪੱਗ ਤੇ ਸਿੰਦਰ ਨਾਲ ਸਾਹਿਬ
ਇਹ ਨਾਨੀ ਨੇ ਮੇਰੇ ਲਈ ਸੂਟ ਭੇਜਿਆ ਹੋਇਆ, ਧੰਨਵਾਦ ਨਾਨੀ ਜੀ ਬਹੁਤ ਬਹੁਤ। ਇਹ ਨਾਨੀ ਨੇ ਭੇਜਿਆ ਹੋਇਆ ਸਾਡੇ ਤਿੰਨਾਂ ਲਈ ਕੱਪੜੇ।
ਓਕੇ,
ਆ ਮੇਰੇ ਵੱਲੋਂ
ਇਹ ਟਰੈਕ ਸੂਟ ਆ ਤੁਹਾਡਾ, ਮੰਮੀ ਹੁਣੇ ਲੈ ਕੇ ਆਏ।
Track suit, ਓਕੇ।
ਹਾਂ,
ਆ ਲੈ ਨਾਲ ਪੱਗ ਵੀ।
ਆ ਨਾਲ ਤੁਹਾਡੀ ਪੱਗ।
Mama,
ਮੈਨੂੰ ਲੱਗਦਾ ਸਾਡੇ ਕੱਪੜੇ ਨਿਕਲ ਰਹੇ ਆ ਹਜੇ ਤਾਂ।
ਆ ਹੈਗੇ ਗੁਰਫਤਿਹ ਦੇ।
ਇਹ ਗੁਰਫਤਿਹ ਲਾ।
ਇਹ ਗੁਰਫਤਿਹ ਦਾ ਟਰੈਕ ਸੂਟ
ਆ ਮਨਿੰਦਰ ਦੀ ਮੇਰੇ ਵੱਲੋਂ।
ਇਹ ਮੰਮੀ ਹੁਣੇ ਲਿਆਏ ਹੋਏ ਮਨਿੰਦਰ ਲਈ, ਕਿਉਂਕਿ ਪਹਿਲੀ ਵਾਰੀ ਆਏ ਤੇ ਬਰਬਰੀ ਲੈ ਕੇ ਆਏ ਮਨਿੰਦਰ ਤੇਰੇ ਲਈ।
ਹਾਂ।
ਮਨਿੰਦਰ ਵਿਚਾਰਾ ਹੈ ਨਹੀਂ ਹੁਣ ਇੱਥੇ, ਕੰਮ ਤੇ ਗਿਆ ਹੋਇਆ।
ਆ ਮੇਰੇ ਵੱਲੋਂ ਸਿਮਰਨ ਦੇ।
ਇਹ ਕਿਹਦੇ ਆ? ਆਏ ਹਾਏ ਹਾਏ, ਆ ਅਸਲੀ ਮਾਲ ਤਾਂ ਹੁਣ ਨਿਕਲਿਆ।
ਇਹ ਮੇਰੇ ਪਹਿਲਾਂ ਤੁਹਾਡੇ ਨਿਕਲੇ ਸੀ, ਹੁਣ ਮੇਰੇ ਨਿਕਲੇ ਆ।
ਖੋਲ ਕੇ ਵੀ
ਤੇਰੇ ਜ਼ਿਆਦਾ ਨਿਕਲਣੇ ਇਹ।
ਨਾ, ਹਜੇ ਤਾਂ ਗੁਰਫਤਿਹ ਦੇ ਨਿਕਲੇ ਆ ਓਨਲੀ।
ਆ ਭੈਣ ਜੀ ਵੱਲੋਂ ਤੇਰੇ।
ਓਕੇ,
ਹਾਏ ਹਾਏ, ਦੋ।
ਇਹ ਹੈਗੇ ਆ ਮੇਰੀ ਸੱਸ ਮੰਮਾ ਦਾ।
ਆਏ,
Thank you ਮੰਮਾ।
ਇਹ ਨਾ ਉਹਦੇ ਵੱਲੋਂ ਆ, ਸ਼ਾਲੂ ਵੱਲੋਂ ਤੇਰੇ। ਆ ਵੀ ਗੁਰਫਤਿਹ
thank you.
ਇਹ ਸ਼ਾਲੂ ਦੀਦੀ ਵੱਲੋਂ ਗੁਰਫਤਿਹ ਲਈ ਤੇ ਮੇਰੇ ਲਈ ਆਹ ਵਾਲਾ
ਗੁਰਫਤਿਹ।
ਠੀਕ ਆ,
ਤੇ ਛੋਟੇ ਬੇਬੀ ਲਈ। Thank You ਦੀ, ਸੋਹਣਾ ਹੈ।
okay.
ਪਾਪਾ ਆ ਕੇ ਤੁਹਾਨੂੰ ਫੋਟੋ ਖਿਚਾਉਂਗੀ।
ਆ ਲੈ, ਆ ਵੀ ਮੇਰੇ ਵੱਲੋਂ ਤੈਨੂੰ।
ਵਾਓ, ਇੱਕ ਹੋਰ
ਲੈ ਵੀ ਹੁਣ ਦੇਖਿਆ, ਲੈਣ ਲੱਗ ਗਈ ਨਾ ਤੇਰੀ।
ਮੇਰਾ।
ਆ ਲੈ, ਆ ਵੀ ਤੇਰੇ ਆ।
ਆ ਸ਼ਾਦੀ ਲਾਲ, ਤਰਸੇਮ ਲਾਲ, ਜੈਨ, ਪਤਾ ਨਹੀਂ ਕਿੱਥੋਂ ਕਿੱਥੋਂ ਮੰਗਾਏ ਆ। ਫੇਰ ਕਹਿੰਦੀ ਮੇਰੇ ਕੋਲ ਸੂਟ ਹੈ ਨਹੀਂ।
ਅੱਛਾ, ਦੋ ਇਹ ਵੀ ਆ ਗਏ, ਇਹ ਵੀ thank.
ਕਿੰਨੇ ਹੋ ਗਏ? 7-8 ਹੋ ਗਏ ਮੈਨੂੰ ਲੱਗਦਾ।
ਨਹੀਂ,
ਹਜੇ ਫਿਰ ਮੈਨੂੰ ਕਹੀ ਜਾਂਦੀ ਮੰਮੀ, ਮੈਂ ਕਹਿੰਦੀ ਮੈਂ ਹਜੇ ਨਾ ਜਿਹੜੀਆਂ ਮੇਨ ਸ਼ੋਪਾਂ ਸੀ ਉਹ ਤੋਂ ਸੂਟ ਮੰਗਾਏ ਨਹੀਂ ਹੈਗੇ। ਮੈਂ ਕਹਿੰਦੀ ਉਹ ਜਦ ਜਾਊਂਗੀ ਉਦੋਂ ਲਊਂਗੀ।
ਇਹ ਮੈਂ ਮੰਗਵਾਏ ਨਹੀਂ, ਭੇਜੇ ਗਏ ਆ ਸਾਰੇ, ਮੰਗਾਏ ਮੈਂ ਇੱਕ ਦੋ ਹੀ ਇਹ ਚੋਂ।
ਹਾਂ, ਠੀਕ ਆ। ਤੇ ਆਹ ਹੈਗੇ ਆ ਜੀ ਚਾਦਰਾਂ।
ਆ ਚਾਦਰਾਂ ਭੈਣ ਜੀ ਉਹਨਾਂ ਦੀ।
ਇਹ ਮੰਮੀ ਉਹਨਾਂ ਨੇ ਚਾਦਰਾਂ ਭੇਜੀਆਂ ਜੋ ਕਿ ਅਸੀਂ ਲਾਸਟ ਮੂਮੈਂਟ ਤੇ ਵੇਟ ਘੱਟ ਹੋਣ ਦੇ ਉੱਤੇ ਮੰਗਵਾਈਆਂ ਸੀ, ਸਾਨੂੰ ਜ਼ਰੂਰਤ ਵੀ ਸੀ।
ਠੀਕ ਹੈ ਜੀ।
Thank you ਮੰਮਾ।
ਚਲੋ ਜੀ, ਲਾਸਟ ਟੱਚ ਹੀ ਰਹਿ ਗਿਆ ਜੀ, ਇਹਨੂੰ ਵੀ ਖੋਲਿਆ ਜਾਵੇ।
ਆ ਸੰਜੂ ਦੀ ਪਸੰਦ,
ਆ ਇਹ ਵੀ ਬਣਾਇਆ
ਇਹ ਕੀ ਆ?
ਸੰਜੂ ਨੇ ਟੀ-ਸ਼ਰਟ ਲਿਆਂਦੀ ਸੀ ਮੇਰੇ ਲਈ।
ਤੇਰੇ ਲਈ?
ਹਾਂ।
ਸੰਜੂ ਨੇ
ਹਾਂ, ਵਧੀਆ।
ਮਿੱਕੀ ਮਾਊਸ।
ਓਏ, ਇੱਧਰ ਵੀ ਸੂਟ ਹੀ ਆ।
ਆ ਸਿਮਰਨ ਤੇ
ਉਹ ਗੱਡੀ ਗੱਡੀ ਓਏ, ਤੇਰੀ ਗੱਡੀ ਆ ਗਈ ਓਏ। ਉਹ ਭੱਜ ਲੋ, ਫੜ ਲੋ, ਫੜ ਲੋ। ਉਹ ਫੜ ਲੋ, ਫੜ ਲੋ, ਮੇਰੀ ਐ ਉਹ, ਮੇਰੀ ਐ ਉਹ, ਦੇ ਦੇ ਓਏ, ਮੈਨੂੰ ਦੇ ਦੇ। ਉਹ ਗੁਫਾ ਮੈਨੂੰ ਦੇ ਦੇ।
ਲਾਰਾ ਪੈਨ ਦੇਖੋ,
ਉਹ ਮੇਰੀ ਐ ਉਹ, ਮੇਰੀ ਐ ਉਹ, ਦੇ ਦੇ, ਮੇਰੀ ਐ, ਦੇ ਦੇ। ਉਹ ਮੇਰੀ ਐ ਉਹ, ਇੱਕ ਦੇ ਦੇ, ਇੱਕ ਦੇ ਦੇ, ਇੱਕ ਦੇ ਦੇ। ਚੱਲ ਖੇਲ ਲਾ। ਆ ਜੁੱਤੀਆਂ ਇਹ ਕਿਹਦੀ ਕਿਹਦੀਆਂ?
ਇਹ ਸਾਡੇ ਜੁੱਤੀਆਂ
ਗੁਰਫਤਿਹ ਦੀ ਹੈ ਮੈਨੂੰ ਲੱਗਦਾ ਛੋਟੀ ਇਹੀ।
ਆ ਮੇਰੀ,
ਆ ਸੇਮ ਸੇਮ ਤੁਹਾਡੀਆਂ।
ਅੱਛਾ, ਮੇਰੀ ਵੀ ਲਿਆਂਦੀ ਆ।
ਇਹ ਤੁਹਾਡੀ
ਹਾਂ, ਚਲੋ ਠੀਕ ਆ, thank you, ਵਧੀਆ।
ਮੁੱਛਾਂ ਵਾਲੀ, ਆ ਗੁਰਫਤਿਹ ਦੀ ਮੁੱਛਾਂ ਵਾਲੀ,
ਸੇਮ ਸੇਮ।
ਆ ਗੁਰਫਤਿਹ ਦੀਆਂ।
ਉਹ ਗੁਰਫਤਿਹ ਦੇ ਇੰਨੇ ਪੱਟ ਕੇ।
ਇਹ ਗੁਰਫਤਿਹ ਦੇ ਪੱਟ। ਓ ਵਾਓ, ਸਾਰੇ ਕਲਰ ਹੋ ਗਏ।
ਓਹੋ ਹੋ, ਸਾਰੇ ਕਲਰ ਹੈ।
ਮੰਮਾ ਨੇ ਇੱਕ ਹੋਰ ਸੂਟ ਭੇਜਿਆ ਮੈਨੂੰ
ਆ ਵਿੱਚ ਗੁਰਫਤਿਹ ਦੇ ਪਟਕੇ ਵੀ ਆ ਇਹਦੇ
ਓਏ ਹੋਏ ਹੋਏ ਹੋਏ
ਐਂਡ ਗੁਰਫਤਿਹ ਦੇ ਪਟਕੇ ਅਗੇਨ।
ਓਏ ਹੋਏ ਹੋਏ ਹੋਏ, ਮਾਂ ਪੁੱਤ ਦੇ ਸਾਰੇ ਕੱਪੜਿਆਂ ਨਾਲ ਬੇਟ ਟੈਚੀ ਭਰੇ ਹੋਏ ਆ।
ਆ ਵੀ ਭੈਣ ਜੀ ਨੇ ਭੇਜੇ ਆ।
ਇਹ ਵੀ ਮੰਮਾ ਨੇ ਭੇਜੇ ਹੋਏ ਆ
ਸਾਨੂੰ ਤਾਂ ਖਾਨਾ ਪੂਰਤੀ ਨਾਲ ਭੇਜੇ ਹੋਏ ਆ ਬਸ। ਮੇਨ ਤਾਂ ਤੁਸੀਂ ਦੋਨਾਂ ਨੇ ਮਾਂ ਪੁੱਤ ਨੇ ਮੰਗਾਏ ਆ ਕੱਪੜੇ।
ਗੁਰਫਤਿਹ ਲਈ।
ਆ ਵੀ ਦੋਨੇ ਮਨਜਿੰਦਰ ਦੇ ਆ।
ਅੱਛਾ, ਇਹ
ਇਹ ਵੀ ਮਨਜਿੰਦਰ ਦੇ ਆ? ਇਹ ਕਿਹਨੇ ਭੇਜੇ?
ਆਹੋ, ਇਹ ਵੀ ਉਹਨਾਂ ਘਰਦਿਆਂ ਨੇ ਭੇਜੇ ਇਹਨਾਂ ਦੇ।
ਹੁਣ ਸਾਡੇ ਬਰਾਬਰ ਮਨਜਿੰਦਰ ਦੇ ਵੀ ਆ।
ਮਨਜਿੰਦਰ ਨੇ ਵੀ ਦੇਖੀ ਇੰਨੇ ਕਿੰਨੇ ਕੱਪੜੇ ਮੰਗਾਏ ਹੋਏ ਆ। ਮੈਨੂੰ ਮਨਜਿੰਦਰ ਕਹਿੰਦਾ ਸੀ ਭਾਈ ਦੋ ਟੀ-ਸ਼ਰਟਾਂ ਹੀ ਮੰਗਾਣੀਆਂ।
ਤੇ ਮਾਂ ਦਾ ਪਿਆਰ ਆ, ਫਿਰ ਉਹ ਇੱਕ ਦੋ ਲੈਣ ਲੱਗੇ ਤਿੰਨ ਚਾਰ ਪੰਜ ਜਿੰਨੀਆਂ ਹੋ ਗਈਆਂ।
ਹਾਂ
thank you aunty ਜੀ, ਮੈਂ ਮਨਜਿੰਦਰ ਵੱਲੋਂ ਕਰ ਦਿੰਦੀ ਆ।
ਇਦਾਂ ਕਰੋ, ਇਹ
ਹਾਂ,
ਮਨਜਿੰਦਰ ਨੇ ਤਾਂ ਦੇਖ ਕੇ ਖਿਲ ਜਾਣਾ ਹੈ।
ਇਦਾਂ ਐ ਕਰਕੇ ਛੱਡ ਦੋ।
ਆ ਗਏ ਉਹਦੇ ਕੱਪੜੇ।
ਆ ਵੀ ਭੈਣ ਜੀ ਨੇ ਭੇਜੇ ਆ।
ਇਹ ਅੱਛਾ,
ਇਹ ਵੀ ਮੰਮਾ ਨੇ ਭੇਜੇ। ਇਹ ਛੋਟੇ ਡੱਬੇ,
ਅੱਛਾ ਜੀ,
ਇਹ ਸ਼ਾਲੂ ਦੀਦੀ ਨੇ। ਤੁਹਾਡੀਆਂ ਪੱਗਾਂ ਮੰਮੀ ਵੱਲੋਂ
ਆ ਵੀ ਗੁਰਫਤਿਹ ਦੇ।
ਐਂਡ ਗੁਰਫਤਿਹ ਦੇ।
ਇਹ ਵੀ ਗੁਰਫਤਿਹ ਦੇ।
ਹਾਂਜੀ,
ਲੈ ਆ ਵੀ ਮੰਗਾਇਆ। ਇਹ ਕੀ ਆ?
ਨਹੀਂ, ਇਹ ਤਵੇ ਦੇ ਨਾਲ ਮਿਲਦਾ, ਇਹ ਡੋਸੇ ਤਵੇ ਦੇ ਨਾਲ ਮਿਲਦਾ।
ਇਹ ਨਾਲ ਤਵੇ ਦੇ ਹੁੰਦਾ।
ਮੈਂ ਆਪਣੀ ਆ ਵੀ ਮੰਗਾ ਲਿਆ ਹੋਇਆ ਤੂੰ।
ਬਸ ਹੁਣ ਤੁਸੀਂ ਮੇਰੀ ਫੋਟੋ ਖਿਚਾ ਸਕਦੇ ਹੋ ਦੋਨੇ, ਮੈਂ ਆਸਮਾਨ ਨਾਲ ਲੱਦ ਹੋ ਗਈ ਆਸ ਪਾਸ ਤੋਂ।
ਆ ਦਵਾਈਆਂ ਆ।
ਆ ਮੰਮੀ ਡੈਡੀ ਦੇ ਸੂਟ ਰਹਿ ਗਏ ਜੀ ਲਾਸਟ 'ਚ, ਇਹ ਆਪੂ ਨੂੰ ਪਾਉਣ ਲਈ ਲਿਆਏ ਆ ਥੋੜੇ ਜਿਹੇ।
ਥੋੜੇ ਜੇ ਥੋੜੇ ਜੇ
ਇੰਨੀ ਕੁ ਸਪੇਸ ਲਈ ਮੰਮੀ ਡੈਡੀ ਨੇ ਆਪਣੇ ਸੂਟ ਲਈ, ਬਾਕੀ ਸਾਰੇ ਆ ਮਾਂ ਪੁੱਤ ਦੇ ਕੱਪੜਿਆਂ ਨਾਲ ਭਰੇ ਪਏ ਟੱਚੀ।
ਮਾਂ ਪੁੱਤ ਦੇ ਮਨਜਿੰਦਰ
ਹਜੇ ਫੇਰ ਕਹੀ ਜਾਂਦੀ ਸੀ ਮੈਨੂੰ ਵੀ ਸੂਟ ਘੱਟ ਹੈ ਮੇਰੇ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦਾ ਕਿੰਨੇ ਸੂਟ ਪਾਣੇ ਆ।
ਇੰਨੇ ਬਸ ਥੋੜੇ ਆਏ ਤੇ ਇੱਕ ਦੋ ਵਾਰੀ ਪਾ ਕੇ ਬਸ ਰਿਟਾਇਰ।
ਆਹੋ ਰਿਟਾਇਰ। ਗੁਰਫਤਿਹ ਜੁੱਤੇ ਪਾ ਕੇ ਦੇਖੀ ਆ ਜਾ, ਸੋਹਣੇ ਜੁੱਤੇ ਆਏ ਹਾਏ।
ਹਾਈ,
ਇੱਥੇ ਇੱਥੇ ਆ ਕੇ, ਇੱਥੇ ਆ ਕੇ ਪਾਓ, ਪਾ ਕੇ ਦੇਖੋ। ਓ ਵਾਓ, ਓਏ ਹੋਏ, ਇਹਦੇ ਸੋਹਣੇ ਆ, ਸੋਹਣੇ ਆ। ਭੱਜ ਜਾ, ਨਾਨੂ ਨੂੰ ਦਿਖਾ ਦੇ ਜਾ ਕੇ, ਨਾਨੂ ਨੂੰ ਦਿਖਾ ਦੇ। ਤੂੰ ਕਹਿੰਦਾ ਨਾਨੂ ਜੁੱਤੇ ਦੇਖੋ ਸੋਹਣੇ ਆ। ਹਾਂ,
thank you ਬੋਲੋ।
Thank you.
ਨਾਨੀ ਨੂੰ thank you ਬੋਲੋ।
ਅੱਜ ਦੇਖੀ।
ਹਾਂ ਦੇਖ ਲਈ ਜੁੱਤੇ।
ਅਦੇ।
ਆਹ ਮਠਿਆਈ ਵੀ ਆਈ ਹੈ ਜੀ, ਗਜਰੇਲਾ ਆਇਆ ਸੀ ਜਿਹਦਾ ਕਿ ਭੋਗ ਪਾਤਾ ਮੈਂ, ਮਨਜਿੰਦਰ ਨੇ ਤੇ ਸਿਮਰਨ ਨੇ, ਨਾਲੇ ਬੱਚੇ ਨੇ। ਇੱਧਰ ਕਾਜੂ ਕਤਲੀ ਤੇ ਇਹਦੇ ਲਈ ਆ ਨਾਨੇ ਨੇ, ਇਹਦੇ ਨੇ ਗੁਰਫਤਿਹ ਦੇ ਨਾਨੇ ਨੇ ਲੱਡੂ ਲਿਆਂਦੇ ਸੀ desi ਘਿਓ ਦੇ, ਉਹ ਛੇਕ ਲਿਆਂਦੇ ਕਿਉਂਕਿ weight ਜ਼ਿਆਦਾ ਹੋ ਗਿਆ ਸੀ। ਠੀਕ ਹੈ ਜੀ, ਇਹ ਸੀਗੀ ਵੀਡੀਓ ਜੀ ਅੱਜ ਦੀ। ਸਾਰਿਆਂ ਨੂੰ thank you ਜਿਨ੍ਹਾਂ ਜਿਨ੍ਹਾਂ ਨੇ ਕੱਪੜੇ ਭੇਜੇ ਆ ਦਿਲ ਤੋਂ।
ਹਾਂ, ਬਹੁਤ ਬਹੁਤ ਤੁਸੀਂ ਪਿਆਰ ਭੇਜਿਆ ਸਾਨੂੰ, thank you so much. ਨਾਨੀ ਦਾ, ਮੰਮੀ ਜੀ, ਮੰਮੀ ਡੈਡੀ ਦਾ ਤੇ ਸ਼ਾਲੂ ਦੀ ਦਾ ਤੇ ਬਾਕੀ ਇਹਨਾਂ ਮੰਮੀ ਡੈਡੀ ਦਾ ਇਹ ਵੀ ਲੈ ਕੇ ਆਏ।
ਹਾਂਜੀ, ਸਾਰਿਆਂ ਦਾ ਧੰਨਵਾਦ ਜੀ, ਨਾਨਾ ਨਾਨੀ ਦਾ, ਮੰਮੀ ਡੈਡੀ ਦਾ, ਸਭ ਦਾ, ਭੈਣ ਦਾ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ,
ਬੋਲੋ thank you ਭੂਆ ਜੀ,
Thank you, ਭੂਆ ਜੀ।
Thank you ਦਾਦਾ ਦਾਦੀ।
Thank you, ਦਾਦਾ ਦਾਦੀ।
ਹਾਂ,
and thank you ਨਾਨੀ।
Thank you, ਨਾਨੀ। Bye bye.
ਮਿਲਦੇ ਹਾਂ। ਚੰਗਾ ਜੀ, ਬਾਏ ਬਾਏ ਬਾਏ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਬਾਏ ਬਾਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।